ਮਾਰਨਿੰਗ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਹਾੜ ਤੇ ਸਮਤਲ ਬਾਰੇ ਦੱਸਿਆ ਸੀਗਾ। ਹੁਣ ਮੈਂ ਤੁਹਾਨੂੰ ਪੁੱਛੂੰਗਾ, ਤੁਸੀਂ ਉਹਨਾਂ ਚੀਜ਼ਾਂ 'ਚੋਂ ਦੱਸਣਾ ਵੀ ਉਹਨਾਂ 'ਚੋਂ ਪਹਾੜ ਕਿਹੜਾ ਤੇ ਸਮਤਲ ਕਿਹੜਾ। ਦੱਸੋਗੇ? ਦੱਸੋ ਵੀ ਆਪਣਾ ਬੋਰਡ ਤੇ ਕੀ ਬਣਿਆ ਹੋਇਆ? ਬੋਰਡ ਪਹਾੜ, ਤੇ ਇਹਦੇ ਨਾਲ ਕੀ ਬਣਿਆ ਹੋਇਆ? ਆਹ ਇਹ ਕੀ ਆ? ਦਰਖਤ। ਠੀਕ ਹੈ ਜੀ। ਹੁਣ ਤੁਸੀਂ ਇਹ ਦੱਸਣਾ ਵੀ ਜਿਹੜਾ ਆਪਣਾ ਕਮਰੇ ਦਾ ਫਰਸ਼ ਆ, ਇਹ ਉੱਚਾ ਨੀਵਾਂ ਨਹੀਂ ਆ, ਫਿਰ ਇਹ ਕੀ ਹੋ ਗਿਆ? ਇੱਕੋ ਜਿਹਾ। ਜਿਹੜਾ ਇੱਕੋ ਜਿਹਾ, ਉਹਨੂੰ ਆਪਾਂ ਕੀ ਬੋਲਦੇ ਆ? ਸਮ ਸਮਤਲ। ਜਿਹੜਾ ਕਾਇਨਾਤ ਇੱਕੋ ਜਿਹਾ, ਉਹਨੂੰ ਆਪਾਂ ਕੀ ਬੋਲਦੇ ਆ?
ਸਮਤਲ।
ਸਮਤਲ। ਗੁਰਨੂਰ, ਜਿਹੜਾ ਇੱਕੋ ਜਿਹਾ, ਉਹਨੂੰ ਕੀ ਬੋਲਾਂਗੇ?
ਸੰਕਲ।
ਸਮਤਲ।
ਸੰਕਲ।
ਸਮਤਲ। ਹਾਂ ਰਾਜਵੀਰ, ਜਿਹੜੀ ਚੀਜ਼ ਇੱਕੋ ਜਿਹੀ, ਉਹਨੂੰ ਕੀ ਬੋਲਾਂਗੇ ਆਪਾਂ? ਸਮਤਲ। ਹਾਂ, ਬੋਲੋ ਸਾਰੇ ਜਣੇ, ਉਹ ਜਿਹੜਾ ਇੱਕੋ ਜਿਹਾ, ਉਹਨੂੰ ਕੀ ਬੋਲਾਂਗੇ ਆਪਾਂ? ਸਾਰੇ ਬੋਲੋ। ਵੈਰੀ ਗੁੱਡ, ਕਲੈਪਿੰਗ ਵੀ ਸਾਰਿਆਂ ਨੇ।